ਜੀ, ਮੇਰਾ ਨਾਮ ਜੈਮਲ ਸਿੰਘ ਜੀ। ਸਾਰੇ ਹੀ। ਹਾਲਾਤ ਜਦੋਂ ਆਪਾਂ 26 ਤਰੀਕ ਨੂੰ ਆਪਾਂ ਚੱਲ ਗਏ ਆ, ਹਾਂਜੀ, ਆਹ ਭਾਜੀ ਹੋਣੀ ਸਾਰੇ ਧਾਰੀਵਾਲੋਂ, ਧਾਰੀਵਾਲ ਕਰੇਲ ਹੀ ਤੇ 16-17 ਦਿਨਾਂ ਬਾਅਦ ਆਪਾਂ ਇੱਥੇ ਪਹੁੰਚੇ ਆ। ਜਦੋਂ ਅੱਜ ਆਏ ਆ ਤੇ ਆਹ ਹਾਲਾਤ, ਕਮਰੇ ਵੀ, ਬਰਾਂਡਾ ਵੀ ਸਾਰਾ ਹੀ ਢਹਿ ਢੇਰੀ ਹੋ ਗਿਆ। ਪੈਲੀ ਹੀ 5 ਕਿੱਲੇ ਥਾਂ ਠੇਕੇ ਤੇ, ਉਹ ਬਰਬਾਦ ਹੋ ਗਈ ਆ। ਉਹ 2.5-3 ਕਿੱਲੇ ਆਪਣੀ, 3 ਕਿੱਲੇ 3.5, ਹਾਂਜੀ, ਉਹ ਵੀ ਅੱਧ ਪੱਤਲ ਪੈ ਗਈ ਸਾਰੀ। ਅੱਧ ਕੁ ਪੱਲੇ ਥੋੜਾ ਜਿਹਾ ਮੈਂ ਕਿਹਾ ਤੀਜਾ ਹਿੱਸਾ ਪੱਲੇ ਪਊਗਾ। ਹਾਂਜੀ।
ਘਰ ਦਾ ਕਿੰਨਾ ਕੁ ਨੁਕਸਾਨ ਹੋਇਆ?
ਘਰ ਦਾ ਬਹੁਤ ਨੁਕਸਾਨ ਹੋਇਆ। ਘਰ 'ਚ ਸਾਰੇ ਟੋਏ ਵੀ ਪੈ ਗਏ ਆ, ਬਰਾਂਡਾ ਢਹਿ ਗਿਆ ਡੰਗਰਾਂ ਵਾਲਾ, ਆਪਣਾ ਇਹ ਵੀ ਕਮਰਾ ਵੀ ਢਹਿ ਗਿਆ।
ਇੰਨੇ ਦਿਨ ਕਿੱਥੇ ਗੁਜ਼ਾਰੇ ਜਦੋਂ ਹੜ੍ਹ ਆਏ ਸੀ?
ਹਾਂਜੀ ਭਾਜੀ, ਧਾਰੀਵਾਲ ਲੈ ਗਏ ਪ੍ਰਾਹੁਣੇ, ਉਹਨਾਂ ਦੇ ਮਾਲ ਡੰਗਰ ਵੀ ਲੈ ਗਏ ਲੱਦ ਕੇ। ਹਾਂਜੀ, ਕੋਈ ਥੋੜਾ ਬਹੁਤਾ ਸਮਾਨ ਸਮੂਨ ਜਿਹੜਾ ਉਹ ਥੋੜਾ ਬਹੁਤਾ ਜਿੰਨਾ ਸਾਡੇ ਕੋਲ ਨਿਕਲਿਆ ਓਨਾ ਕੁ ਲੈ ਗਏ।